ਬਹੁਤ ਹੀ ਸਤਿਕਾਰਯੋਗ ਅਤੇ ਪਿਆਰੇ ਸਰੋਤਿਓ, ਮੈਂ ਜਿਵੇਂ ਕਿ ਪਹਿਲਾਂ ਵਿਰਸੇ ਦੇ ਛੋਪ ਚੈਨਲ ਰਾਹੀਂ ਤੁਹਾਡੇ ਰੂਬਰੂ ਸਰਦਾਰ ਜੋਗਿੰਦਰ ਸਿੰਘ ਸਿਵੀਆ ਦੀ ਕਹਾਣੀ ਕੋਹਾਂ ਦੂਰ ਕਿਤਾਬ ਵਿੱਚੋਂ ਸੁਣਾਈ ਸੀ ਤੇ ਅੱਜ ਫਿਰ ਮੈਂ ਤੁਹਾਨੂੰ ਉਹਨਾਂ ਦੀ ਇੱਕ ਹੋਰ ਕਹਾਣੀ ਸੁਣਾਉਣ ਜਾ ਰਹੀ ਹਾਂ, ਉਹ ਹੈ ਹੌਂਸਲਾ। ਜਿਵੇਂ ਕਿ ਸਰਦਾਰ ਜੋਗਿੰਦਰ ਸਿੰਘ ਸਿਵੀਆ ਇੱਕ ਅਧਿਆਪਕ ਸਨ, ਤਾਂ ਉਹਨਾਂ ਨੇ ਆਪਣੇ ਅਧਿਆਪਨ ਨਾਲ ਹੀ ਕਾਫੀ ਕਹਾਣੀਆਂ ਲਿਖੀਆਂ। ਤਾਂ ਉਹਨਾਂ ਵਿੱਚੋਂ ਇੱਕ ਕਹਾਣੀ ਹੌਂਸਲਾ ਮੈਂ ਪੜ੍ਹਨ ਜਾ ਰਹੀ ਹਾਂ। ਇੱਕ ਕਿਸਾਨ ਆਪਣੇ ਬੱਚੇ ਦੀ ਪੜ੍ਹਾਈ ਬਾਰੇ ਬਹੁਤ ਚਿੰਤਤ ਸੀ, ਪਰੰਤੂ ਬੱਚਾ ਪੜ੍ਹਾਈ ਵਿੱਚ ਕਮਜ਼ੋਰ ਸੀ ਤੇ ਦੋ ਤਿੰਨ ਵਾਰ ਸੱਤਵੀਂ ਜਮਾਤ ਵਿੱਚੋਂ ਫੇਲ੍ਹ ਹੋ ਗਿਆ ਸੀ। ਸਕੂਲ ਜਾਣ ਤੋਂ ਉਹ ਝਿਜਕਦਾ ਸੀ। ਉਸ ਨੇ ਕਈ ਸਕੂਲ ਬਦਲੇ, ਕਦੇ ਨਾਨਕੀਂ ਤੇ ਕਦੇ ਦਾਦਕੀਂ ਪੜ੍ਹਦਾ, ਪਰੰਤੂ ਉਸ ਦੀ ਪੜ੍ਹਾਈ ਵਿੱਚ ਕੋਈ ਸੁਧਾਰ ਹੁੰਦਾ ਨਜ਼ਰ ਨਹੀਂ ਆ ਰਿਹਾ ਸੀ। ਉਸ ਦੇ ਦਾਦਕਿਆਂ ਦੇ ਪਿੰਡ ਵਾਲੇ ਸਕੂਲ ਵਿੱਚ ਇੱਕ ਅਧਿਆਪਕ ਬਦਲ ਕੇ ਆਇਆ ਸੀ ਤੇ ਸੱਤਵੀਂ ਦਾ ਇੰਚਾਰਜ ਸੀ। ਕਿਸਾਨ ਆਪਣੇ ਬੇਟੇ ਨੂੰ ਉਸ ਕੋਲ ਲੈ ਗਿਆ। ਅਧਿਆਪਕ ਨੇ ਬੱਚੇ ਦੀ ਪੜ੍ਹਾਈ ਬਾਰੇ ਸਾਰੀ ਜਾਣਕਾਰੀ ਪ੍ਰਾਪਤ ਕੀਤੀ। ਉਸ ਅਧਿਆਪਕ ਨੇ ਆਪਣੇ ਜੀਵਨ ਵਿੱਚ ਤਿੰਨ ਅਸੂਲ ਅਪਣਾਏ ਸਨ। ਇੱਕ ਤਾਂ ਉਹ ਕਮਜ਼ੋਰ ਬੱਚਿਆਂ ਨੂੰ ਹੌਂਸਲਾ ਦਿੰਦਾ ਸੀ, ਦੂਜਾ ਹਰੇਕ ਬੱਚੇ ਦੀ ਇੰਪਰੂਵਮੈਂਟ ਵਿੱਚ ਵਿਸ਼ਵਾਸ ਰੱਖਦਾ ਸੀ, ਤੀਜਾ ਉਸ ਨੂੰ ਸਵਾਲ ਕਰਨ ਦੀ ਤਕਨੀਕ ਆਉਂਦੀ ਸੀ। ਉਹ ਹਮੇਸ਼ਾ ਬੱਚਿਆਂ ਪ੍ਰਤੀ ਸਕਾਰਾਤਮਕ ਰੁਖ ਅਪਣਾਉਂਦਾ ਸੀ। ਉਸ ਨੇ ਇਹਨਾਂ ਅਸੂਲਾਂ ਦਾ ਅਮਲ ਕਰਕੇ ਕਈ ਕਮਜ਼ੋਰ ਬੱਚਿਆਂ ਦੇ ਪੜ੍ਹਾਈ ਦੇ ਪੱਧਰ ਨੂੰ ਸੁਧਾਰਿਆ ਸੀ। ਬੱਚੇ ਦੀ ਪੜ੍ਹਾਈ ਦਾ ਸਾਰਾ ਹਾਲ ਜਾਣ ਕੇ ਉਸ ਨੂੰ ਛੋਟੇ-ਛੋਟੇ ਸਵਾਲ ਪੁੱਛਣੇ ਸ਼ੁਰੂ ਕੀਤੇ। ਕੀ ਤੂੰ ਪੜ੍ਹਨਾ ਚਾਹੁੰਦਾ ਹੈ? ਮਿਹਨਤ ਕਰੇਂਗਾ? ਅਧਿਆਪਕ ਦਾ ਦੱਸਿਆ ਕੰਮ ਹਰ ਰੋਜ਼ ਕਰਕੇ ਲਿਆਇਆ ਕਰੇਂਗਾ? ਬੱਚਾ ਭਾਵੇਂ ਹੀਣ ਭਾਵਨਾ ਦਾ ਸ਼ਿਕਾਰ ਸੀ, ਪਰ ਉਸ ਨੇ ਅਧਿਆਪਕ ਵੱਲੋਂ ਪੁੱਛੇ ਗਏ ਸਾਰੇ ਪ੍ਰਸ਼ਨਾਂ ਦਾ ਜਵਾਬ ਹਾਂ ਵਿੱਚ ਦਿੱਤਾ। ਅਜੇ ਤੱਕ ਕਿਸੇ ਅਧਿਆਪਕ ਨੇ ਉਸ ਨੂੰ ਉਤਸ਼ਾਹਤ ਨਹੀਂ ਕੀਤਾ ਸੀ। ਅਧਿਆਪਕ ਨੇ ਉਸ ਨੂੰ ਬੁੱਕਲ ਵਿੱਚ ਲਿਆ ਤੇ ਉਸ ਵੱਲੋਂ ਦਿੱਤੇ ਗਏ ਟੁੱਟੇ-ਫੁੱਟੇ ਜਵਾਬਾਂ ਨੂੰ ਸਹੀ ਠਹਿਰਾਇਆ ਤੇ ਕਿਹਾ, "ਤੂੰ ਜ਼ਰੂਰ ਪਾਸ ਹੋ ਜਾਵੇਂਗਾ।" ਕੁਝ ਨੁਕਤੇ ਵੀ ਉਸ ਨੂੰ ਦੱਸੇ ਗਏ। ਉਸ ਦਾ ਬਾਪ ਵੀ ਖੁਸ਼ ਸੀ ਕਿ ਅੱਜ ਪਹਿਲੀ ਵਾਰ ਕੋਈ ਵਿਅਕਤੀ ਉਸ ਦੀ ਮਦਦ ਲਈ ਬਹੁੜਿਆ ਹੈ। ਉਸ ਨੂੰ ਕੁਝ ਆਸ ਦੀ ਕਿਰਨ ਨਜ਼ਰ ਆਈ। ਅੱਜ ਹੋਰ ਭਲਕ ਹੋਰ ਅਧਿਆਪਕ ਉਸ ਨੂੰ ਹੌਂਸਲਾ ਦਿੰਦਾ ਰਿਹਾ ਤੇ ਉਸ ਦੀ ਪੜ੍ਹਾਈ ਵਿੱਚ ਸੁਧਾਰ ਹੁੰਦਾ ਗਿਆ। ਉਹ ਸੱਤਵੀਂ ਜਮਾਤ ਵਿੱਚੋਂ 33% ਅੰਕ ਲੈ ਕੇ ਪਾਸ ਹੋ ਗਿਆ। ਹੁਣ ਉਸ ਦਾ ਹੌਂਸਲਾ ਹੋਰ ਵਧ ਗਿਆ ਤੇ ਅਧਿਆਪਕ ਨੂੰ ਆਪਣਾ ਆਦਰਸ਼ ਬਣਾ ਲਿਆ। ਪੜ੍ਹਾਈ ਵਿੱਚ ਉਸ ਦਾ ਵਿਸ਼ਵਾਸ ਹੋਰ ਪੱਕਾ ਹੋ ਗਿਆ। ਬੋਰਡ ਦੀ ਪ੍ਰੀਖਿਆ ਵਿੱਚ ਫਸਟ ਡਿਵੀਜ਼ਨ ਵਿੱਚ ਪਾਸ ਹੋਇਆ। ਕਾਲਜ ਵਿੱਚ ਦਾਖ਼ਲਾ ਲੈ ਲਿਆ। ਮਿਹਨਤ ਕਰਨ ਦੀ ਆਦਤ ਪੈ ਚੁੱਕੀ ਸੀ। PhD ਕਰਕੇ ਕਿਸੇ ਪ੍ਰਾਈਵੇਟ ਕਾਲਜ ਵਿੱਚ ਲੈਕਚਰਾਰ ਲੱਗ ਗਿਆ। ਸਮੇਂ 'ਤੇ ਕਹੀ ਗੱਲ ਤੇ ਅਧਿਆਪਕ ਦੇ ਹੌਂਸਲਾ ਦੇਣ ਨੂੰ ਕਦੇ ਵੀ ਨਾ ਭੁਲਾ ਸਕਿਆ। ਇੱਕ ਦਿਨ ਅਧਿਆਪਕ ਨੂੰ ਮਿਲਣ ਆਇਆ ਤੇ ਪੈਰਾਂ 'ਤੇ ਡਿੱਗ ਕੇ ਵਾਰ-ਵਾਰ ਕਹਿ ਰਿਹਾ ਸੀ, "ਜੀ ਮੈਨੂੰ ਕਿਸੇ ਨੇ ਹੌਂਸਲਾ ਨਹੀਂ ਦਿੱਤਾ ਸੀ। ਸਾਰੇ ਹੀ ਮੈਨੂੰ ਆਖਦੇ ਰਹੇ, ਇਹ ਪੜ੍ਹ ਨਹੀਂ ਸਕਦਾ, ਇਸ ਨੂੰ ਡੰਗਰ ਚਾਰਨ ਲਾ ਦਿਓ, ਵਾਹੀ ਕਰਨ ਲਾ ਦਿਓ, ਅਸੀਂ ਇਸ ਦੀ ਕੋਈ ਮਦਦ ਨਹੀਂ ਕਰ ਸਕਦੇ। ਤੁਹਾਡੇ ਹੌਂਸਲੇ ਨੇ ਮੇਰੇ ਹਨੇਰੇ ਜੀਵਨ ਨੂੰ ਰੁਸ਼ਨਾ ਦਿੱਤਾ। ਮੈਂ ਤੁਹਾਡਾ ਇੰਨਾ ਰਿਣੀ ਹਾਂ ਕਿ ਸਾਰੀ ਉਮਰ ਤੁਹਾਡਾ ਕਰਜ਼ਾ ਅਦਾ ਨਹੀਂ ਕਰ ਸਕਦਾ।" ਅਧਿਆਪਕ ਕਹਿ ਰਿਹਾ ਸੀ, "ਮੈਂ ਤਾਂ ਆਪਣਾ ਫਰਜ਼ ਨਿਭਾਇਆ ਹੈ, ਮੈਂ ਕੋਈ ਅਹਿਸਾਨ ਨਹੀਂ ਕੀਤਾ। ਅਧਿਆਪਕ ਤੇ ਧਾਰਮਿਕ ਆਗੂ ਆਪਣੇ ਕੀਤੇ ਗਏ ਕੰਮ ਲਈ ਕਦੇ ਇਵਜ਼ਾਨਾ ਨਹੀਂ ਮੰਗਿਆ ਕਰਦੇ। ਤੇਰੇ ਤਰੱਕੀ ਕਰਨ 'ਤੇ ਮੈਨੂੰ ਬੜੀ ਖੁਸ਼ੀ ਹੈ।" ਹਾਂਜੀ, ਜਿਵੇਂ ਕਿ ਤੁਸੀਂ ਕਹਾਣੀ ਸੁਣੀ ਤਾਂ ਕਹਾਣੀ ਵਧੀਆ ਸੀ ਕਿ ਉਹਨਾਂ ਨੇ ਇੱਕ ਕਮਜ਼ੋਰ ਬੱਚੇ ਦੇ ਬਾਰੇ ਚਿੱਤਰਣ ਕੀਤਾ ਕਿ ਉਹ ਕਿਵੇਂ ਕਮਜ਼ੋਰ ਰਹਿ ਜਾਂਦੇ ਆ ਜਾਂ ਪੜ੍ਹਾਈ ਵਿੱਚ ਕਿਵੇਂ ਪਿੱਛੇ ਰਹਿ ਜਾਂਦੇ ਅਤੇ ਉਹਨਾਂ ਨੂੰ ਕਿਵੇਂ ਅੱਗੇ ਲਿਆਂਦਾ ਜਾਂਦਾ। ਇਹ ਗੱਲ ਵੀ ਠੀਕ ਹੈ ਕਿ ਅਸੀਂ ਅਧਿਆਪਕ ਆ ਜਿਹੜੇ, ਉਹ ਚੰਗੇ ਬੱਚਿਆਂ ਨੂੰ ਤਾਂ ਪੜ੍ਹਾ ਹੀ ਲੈਂਦੇ ਆ, ਪਰ ਅਧਿਆਪਕ ਅਸਲ ਵਿੱਚ ਉਹ ਅਧਿਆਪਕ ਹੁੰਦਾ ਜੋ ਕਮਜ਼ੋਰ ਬੱਚਿਆਂ ਨੂੰ ਹੌਂਸਲਾ ਦੇ ਕੇ, ਪੜ੍ਹਾ ਕੇ, ਮਿਹਨਤ ਕਰਵਾ ਕੇ ਚੰਗੇ ਬੱਚਿਆਂ ਦੀ ਕਤਾਰ ਵਿੱਚ ਖੜ੍ਹਾ ਕਰ ਦੇਵੇ। ਮੇਰਾ ਤਾਂ ਇਹੀ ਕਹਿਣਾ ਹੈ। ਜੇ ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। Thank you.